ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਮ ਭਜਨ ਹੈ, ਪਿੰਡ ਲਹਿਰਾ ਬੇਗਾ ਹੈ। ਮੈਂ 5 ਸਾਲ ਤੋਂ ਵੈਲਨੈਸ ਦੇ ਨਾਲ ਜੁੜ ਕੇ ਕੰਮ ਕਰ ਰਿਹਾ ਹੈਗਾ। ਤਾਂ ਉਸ ਦੇ ਵਿੱਚ ਆਪਣੇ ਕੋਲੇ ਬਹੁਤ ਸਾਰੇ ਪ੍ਰੋਡਕਟ ਆਉਂਦੇ ਆ ਸਿਹਤ ਨੂੰ ਤੰਦਰੁਸਤ ਰੱਖਣ ਲਈ। ਤਾਂ ਅਸੀਂ ਕੋਟੜਾ ਕੌੜਾ ਦੇ ਵਿੱਚ ਰਜਿੰਦਰ ਜੀ ਨੂੰ ਮਿਲੇ ਸੀਗੇ, ਇਹਨਾਂ ਦੇ ਪਥਰੀ ਸੀਗੀ। ਤਾਂ ਇਹਨਾਂ ਨੇ ਆਪਣੇ ਕੁਝ ਪ੍ਰੋਡਕਟ ਜਿਹੜੇ ਯੂਜ਼ ਕੀਤੇ ਸੀਗੇ, ਇਹਦੇ ਵਿੱਚ ਸੀਗਾ ਆਪਣਾ ਇਹ ਯੂਰੀ ਫਲਸ਼ ਲਿਕੁਇਡ ਤੇ ਯੂਰੀ ਫਲਸ਼ ਟੈਬਲੇਟ। ਤਾਂ ਇਹ ਲੈਣ ਤੋਂ ਬਾਅਦ ਸਰ ਕੀ ਫਾਇਦਾ ਹੋਇਆ ਤੁਹਾਨੂੰ? ਪਹਿਲਾਂ ਤੁਹਾਡਾ ਨਾਮ ਦੱਸੋ ਕੀ ਹੈ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ ਆਪਣਾ?
ਪਿੰਡ ਕੋਟੜਾ ਕੌੜਾ ਜੀ।
ਤੇ ਜਦੋਂ ਅਸੀਂ ਤੁਹਾਡੇ ਕੋਲੇ ਆਏ ਸੀ ਤਾਂ ਉਦੋਂ ਪਥਰੀ ਤੁਸੀਂ ਚੈੱਕ ਕਰਵਾਈ ਸੀ ਨਾ?
ਹਾਂਜੀ।
ਤਾਂ ਕਿੰਨੇ ਐਮਐਮ ਦੀ ਪਥਰੀ ਸੀਗੀ?
ਸਰ, 16 ਐਮਐਮ ਦੀ ਪਥਰੀ ਸੀ ਮੇਰੇ ਜੀ।
ਠੀਕ ਹੈ ਜੀ। ਤੇ ਇਹਨਾਂ ਪ੍ਰੋਡਕਟਾਂ ਨੂੰ ਕਿੰਨੇ ਮਹੀਨੇ ਆਪਾਂ ਯੂਜ਼ ਕੀਤਾ?
2 ਮਹੀਨੇ ਸਰ।
2 ਮਹੀਨੇ ਯੂਜ਼ ਕੀਤਾ। 2 ਮਹੀਨੇ ਯੂਜ਼ ਕਰਨ ਤੋਂ ਬਾਅਦ ਤੁਸੀਂ ਉਹ ਟੈਸਟ ਕਰਵਾਇਆ ਤਾਂ ਕੀ ਉਹਦੇ ਵਿੱਚ ਆਇਆ ਜੀ?
2 ਮਹੀਨੇ ਟੈਸਟ, 2 ਮਹੀਨੇ ਮੈਂ ਇਹ ਵਰਤਿਆ ਰੈਗੂਲਰ ਜੀ, ਕਿਉਂਕਿ ਜਿਹੜੀ ਸਟੋਨ ਸੀ ਮੇਰੇ, ਇਹ 2-3 ਸਾਲ ਦਾ ਮੇਰਾ ਪਹਿਲਾਂ ਵੀ ਬਣਦਾ ਸੀਗਾ। ਪਹਿਲਾਂ ਮੇਰੇ ਸਰ ਦੋਨੇ ਗੁਰਦਿਆਂ ਦੇ ਵਿੱਚ ਹੀ ਸੀ। ਮੈਨੂੰ ਦੇਸੀ ਦਵਾਈ ਜਿੱਥੋਂ ਵੀ ਕੋਈ ਦੱਸਦਾ ਸੀਗਾ, ਮੈਂ ਲੈ ਲੈਂਦਾ ਸੀਗਾ। ਇੱਕ ਵਾਰੀ ਸੈੱਟ ਹੋ ਜਾਂਦਾ ਸੀ, ਦੁਬਾਰੇ ਫੇਰ ਬਣ ਜਾਂਦੀ ਸੀ। ਐਂ ਕਿ ਇਸ ਵਾਰ ਮੇਰੇ ਸਾਈਜ਼ ਥੋੜ੍ਹਾ ਜ਼ਿਆਦਾ ਵੱਡਾ ਬਣ ਗਿਆ, ਤਾਂ ਮੇਰੇ ਨਾਲ ਪਿੰਡੋਂ ਆਪਣੇ ਡਾਕਟਰ ਸੀਗੇ, ਆਰਐਮਪੀ ਡਾਕਟਰ, ਡਾਕਟਰ ਕੁਲਵੰਤ ਜੀ।
ਜੀ।
ਉਹ ਮੇਰੇ ਨਾਲ ਗਏ ਸੀ। ਅਸੀਂ ਰਾਮਪੁਰਾ ਫੂਲ ਵਿਖੇ ਗੌਰਵ ਜੋ ਸਕੈਨ ਕਰਦੇ ਨੇ, ਉਹ ਸੈਂਟਰ ਦੇ ਵਿੱਚ ਗਏ। ਤਾਂ ਪੇਨ ਮੇਰੇ ਇੰਨਾ ਜ਼ਿਆਦਾ ਪੇਨ ਹੋ ਰਿਹਾ ਸੀਗਾ ਕਿ ਇਹ ਪਿੰਡ ਵਾਲੇ ਡਾਕਟਰ ਨੇ ਮੇਰੇ 6-7 ਟੀਕੇ ਲਾਤੇ ਸੀ, ਮੇਰਾ ਪੇਨ ਨਹੀਂ ਘਟ ਰਿਹਾ ਸੀਗਾ। ਤਾਂ ਉਹਨਾਂ ਨੇ ਜਦੋਂ ਸਕੈਨ ਕੀਤਾ ਮੇਰਾ, ਉਹਨਾਂ ਨੇ ਵੀ ਮੈਨੂੰ ਇਹੀ ਗੱਲ ਕਹੀ, ਕਹਿੰਦੇ ਬੇਟੇ ਜੇ ਤੁਹਾਡਾ ਕਾਰਡ ਬਣਿਆ ਹੋਇਆ 5 ਲੱਖ ਰੁਪਏ ਦਾ, ਤਾਂ ਤੁਸੀਂ ਆਪਰੇਸ਼ਨ ਕਰਵਾ ਲਓ, ਵੀ ਤੁਹਾਡਾ ਸਾਈਜ਼ ਉਹਦਾ ਵੱਡਾ ਤੇ ਤੰਗ ਜ਼ਿਆਦਾ ਹੋ ਤੁਸੀਂ। ਤਾਂ ਉਸ ਤੋਂ ਬਾਅਦ ਮੈਂ ਘਰੇ ਆਇਆ, ਮੈਨੂੰ ਥੋੜ੍ਹੀ ਡਿਪਰੈਸ਼ਨ ਹੋਈ। ਘਰੇ ਮੈਂ ਗੱਲ ਕੀਤੀ ਤਾਂ ਘਰੇ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਵੀ ਚਲੋ ਸੁਬਾਹ ਵੇਖਾਂਗੇ। ਕਰਦੇ ਕਰਦੇ ਮੈਨੂੰ ਮੈਡਮ ਦਾ ਫੋਨ ਆ ਗਿਆ, ਸਾਡੇ ਇੱਥੇ ਹੈੱਡ ਮੈਡਮ ਨੇ ਮੰਜੂ ਬਾਲਾ। ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਇੱਕ ਵਾਰੀ ਰਾਮ ਭਜਨ ਸਰ ਉਹਨਾਂ ਨਾਲ ਗੱਲ ਕਰੋ। ਮੈਂ ਸਰ ਨਾਲ ਫੋਨ ਕੀਤੀ, ਲਗਭਗ ਉਸ ਦਿਨ ਸ਼ਾਮ ਦਾ ਟਾਈਮ ਤਕਰੀਬਨ 8, 8:30 ਦਾ ਟਾਈਮ ਸੀਗਾ। ਤੇ ਮੈਂ ਸਰ ਦਾ ਧੰਨਵਾਦ ਕਰਦਾ ਗਾ ਵੀ ਇਹ ਮੇਰੇ ਕੋਲ ਰਾਤ ਨੂੰ 9:30 ਦੇ ਕਰੀਬ ਆਏ ਜੀ। 9:30 ਵਜੇ ਆ ਕੇ ਇਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਵੀ ਤੁਸੀਂ ਇੱਕ ਵਾਰੀ ਪ੍ਰੋਡਕਟ ਵਰਤੋ ਇਹ। ਤਾਂ ਮੈਂ ਇਹਨਾਂ ਦੇ ਵਿਸ਼ਵਾਸ ਤੇ ਵੀ ਚਲੋ ਇੱਕ ਟੀਚਰ ਆ, ਕੋਈ ਗਲਤ ਨਹੀਂ ਉਹ ਮਤਲਬ ਐਡਵਾਈਸ ਦਿੰਦੇ ਜੀ, ਤਾਂ ਮੈਂ ਇਹ ਸ਼ੁਰੂ ਕੀਤਾ ਜੀ। ਤਾਂ ਯਕੀਨ ਮੰਨੋ, ਉਸ ਰਾਤ ਨੂੰ ਸੁਬਾਹ ਤੱਕ ਮੇਰਾ ਪੇਨ ਮਤਲਬ ਕਾਫੀ ਜ਼ਿਆਦਾ ਮੈਨੂੰ ਰਿਲੀਫ ਮਿਲੀ। ਰਿਲੀਫ ਦੇ ਨਾਲ ਮੈਨੂੰ ਸੁਬਾਹ ਮੈਨੂੰ ਇੰਨਾ ਵਿਸ਼ਵਾਸ ਬਣ ਗਿਆ ਵੀ ਇਹ ਜਿਹੜੇ ਪ੍ਰੋਡਕਟ ਆ, ਇਹਦੇ ਨਾਲ ਮੈਂ 100% ਠੀਕ ਹੋਊਂਗਾ ਜੀ। ਮੈਨੂੰ ਸਰ ਨੇ 3 ਕੁ ਮਹੀਨੇ ਕਿਹਾ ਸੀ, ਮੈਂ 2 ਮਹੀਨੇ ਲਏ ਸਰ। 2 ਮਹੀਨੇ ਰੈਗੂਲਰ, ਮੈਂ ਇੱਕ ਦਿਨ ਨਾਗਾ ਨਹੀਂ ਪੈਣ ਦਿੱਤਾ ਜੀ। ਤਾਂ 2 ਮਹੀਨੇ ਬਾਅਦ ਮੈਂ ਸਕੈਨ ਕਰਾਇਆ ਜੀ, ਬਿਲਕੁਲ ਕਲੀਅਰ ਸੀਗਾ ਜੀ। ਉਸ ਤੋਂ ਬਾਅਦ 7-8 ਮਹੀਨੇ ਬਾਅਦ ਮੈਨੂੰ ਥੋੜ੍ਹਾ ਜਿਹਾ ਫੇਰ ਮੈਨੂੰ ਲੱਗਿਆ ਕੋਈ ਕੰਮ ਧੰਦੇ ਕਰਦੇ ਕਰਦੇ ਵੀ ਪ੍ਰੋਬਲਮ ਲੱਗਦੀ ਹੈ, ਮੈਂ ਦੁਬਾਰਾ ਫੇਰ ਸਕੈਨ ਕਰਾਇਆ। ਹਾਲਾਂਕਿ ਮੈਨੂੰ ਗਿਆਨ ਸਿੰਘ ਅਲਟਰਾਸਾਊਂਡ ਰਾਮਪੁਰਾ ਫੂਲ, ਉਹਨਾਂ ਨੇ ਪੁੱਛਿਆ ਵੀ ਕਰਦੇ ਕਰਦਿਆਂ ਨੂੰ, ਕਹਿੰਦੇ ਬੇਟੇ ਕੋਈ ਬਲੀਡਿੰਗ ਜਾਂ ਕੋਈ ਤੁਹਾਡੇ ਪ੍ਰੋਬਲਮ ਆ ਰਹੀ ਹੈ ਤੁਹਾਨੂੰ? ਮੈਂ ਕਿਹਾ ਜੀ ਕੋਈ ਪ੍ਰੋਬਲਮ ਨਹੀਂ ਆ ਰਹੀ ਮੈਨੂੰ। ਤੇ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਤੁਸੀਂ ਕਿਉਂ ਕਰਾ ਰਹੇ ਹੋ।
ਤਾਂ ਬਾਅਦ ਦੇ ਵਿੱਚ ਜਦੋਂ ਕਰਕੇ ਮੇਰੀ ਰਿਪੋਰਟ ਸਾਹਮਣੇ ਆਈ, ਮੈਂ ਬਾਅਦ ਦੇ ਵਿੱਚ ਪੁੱਛਿਆ, ਮੈਂ ਸਰ ਸਵਾਲ ਕਿਉਂ ਪੁੱਛ ਰਹੇ ਹੋ? ਕਹਿੰਦੇ ਤੁਹਾਨੂੰ ਕਿਹਾ ਕਿਹਨੇ ਸੀ ਕਰਾਉਣ ਨੂੰ? ਮੈਂ ਸਰ ਮੈਨੂੰ ਵਹਿਮ ਪੈ ਗਿਆ। ਕਹਿੰਦੇ ਤੁਹਾਡਾ ਤਾਂ ਜਮਾਂ ਕਲੀਅਰ ਹੈ, ਜਮਾਂ ਕੁਛ ਵੀ ਨਹੀਂ ਤੁਹਾਡੇ ਤਾਂ। ਤਾਂ ਮਤਲਬ ਮੈਂ ਇਹਨਾਂ ਪ੍ਰੋਡਕਟਾਂ ਤੋਂ ਬਹੁਤ ਸੰਤੁਸ਼ਟ ਹਾਂ। ਮਤਲਬ ਮੈਥੋਂ ਮਤਲਬ ਪਿੰਡ ਦੇ ਵਿੱਚ ਵੀ ਕਈ ਨੇ ਮਤਲਬ ਜਿਹਨੂੰ ਪਤਾ ਸੀ ਮੇਰੀ ਪ੍ਰੋਬਲਮ ਦਾ ਜਾਂ ਮੇਰੀ ਵੀਕਨੈਸ ਦਾ, ਕਿਉਂਕਿ ਮੇਰਾ 68 ਕਿਲੋ ਤੋਂ weight ਘੱਟ ਕੇ 55 ਕਿਲੋ ਹੋ ਗਿਆ ਸੀਗਾ ਜੀ ਪੇਨ ਦੇ ਨਾਲ। ਤੇ ਨਾ ਮੈਨੂੰ ਇਹ ਪਤਾ ਲੱਗਿਆ ਵੀ ਮੇਰੀ ਖੁਰਕੇ ਪਿਸ਼ਾਬ ਰਾਹੀਂ ਮਤਲਬ ਇਹ ਥੋੜ੍ਹਾ ਜਿਹਾ ਮੇਰੇ ਪਿਸ਼ਾਬ ਦਾ ਰੰਗ ਜਿਹੜਾ ਚੇਂਜ ਹੋਇਆ ਸੀਗਾ, ਜਿਹਦਾ ਮੈਨੂੰ ਮਹਿਸੂਸ ਹੁੰਦਾ ਸੀ ਵੀ ਨਿਕਲ ਰਹੀ ਹੈ ਪੱਥਰੀ, ਜਿਵੇਂ ਮੈਨੂੰ ਸਰ ਨੇ ਦੱਸਿਆ ਸੀਗਾ। ਮੈਂ ਬਿਲਕੁਲ ਠੀਕ ਹਾਂ। ਮਤਲਬ ਭੈਣ ਭਰਾਵਾਂ ਨੂੰ ਵੀ ਇਹੀ ਐਡਵਾਈਸ ਦਿੰਦਾ ਵੀ ਬਹੁਤ ਵਧੀਆ ਆਯੁਰਵੈਦ ਪ੍ਰੋਡਕਟ ਨੇ, ਵੀ ਆਪਾਂ ਡਾਕਟਰਾਂ ਦੀ ਮਤਲਬ ਛਿੱਲ ਲਹਾਉਣ ਨਾਲੋਂ ਜਾਂ ਸਰੀਰ ਵਿੱਚ ਕੱਟ ਲਵਾਉਣ ਨਾਲੋਂ ਇਹੋ ਜਿਹੇ ਪ੍ਰੋਡਕਟ ਲੈ ਕੇ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਪੱਥਰੀ ਦੁਬਾਰਾ ਨਾ ਬਣਨ ਦਾ ਵੀ ਸੰਕੇਤ ਵਧੀਆ ਦਿੰਦੇ ਨੇ ਆਪਾਂ ਨੂੰ। ਮੈਂ ਹੁਣ ਦੋ ਵਾਰੀ ਪਿਸ਼ਾਬ ਕਰਵਾ ਲਿਆ ਤਾਂ ਮੈਨੂੰ ਦੁਬਾਰਾ ਪ੍ਰੋਬਲਮ ਆਈ ਨਹੀਂ। ਅੱਗੇ ਮੈਨੂੰ 6 ਮਹੀਨੇ ਬਾਅਦ ਦੁਬਾਰਾ ਪ੍ਰੋਬਲਮ ਆ ਜਾਂਦੀ ਸੀ, ਹੁਣ ਮੈਂ ਬਿਲਕੁਲ ਠੀਕ ਹਾਂ ਜੀ।
ਧੰਨਵਾਦ ਜੀ।